ਹਾਂਜੀ ਦੋਸਤੋ, ਆਪਾਂ ਅੱਜ ਗੱਲ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਜੋ ਕਿ ਸਾਡੇ ਪੰਜਾਬ ਦੇ ਬਹੁਤ ਹੀ ਵਧੀਆ ਸਾਨੂੰ ਪਹਿਲੀ ਵਾਰ ਮੁੱਖ ਮੰਤਰੀ ਜੀ ਮਿਲੇ ਨੇ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ 2.5 ਸਾਲਾਂ ਵਿੱਚ ਬਹੁਤ ਵਧੀਆ ਕੰਮ ਕੀਤੇ ਨੇ। ਜੋ ਕਿ ਕੱਲ੍ਹ ਅਸੀਂ ਇੱਕ ਵੀਡੀਓ ਦੇਖੀ, ਜਿਹਦੇ ਵਿੱਚ ਦੇਖ ਕੇ ਮੈਂ ਹੈਰਾਨ ਰਹਿ ਗਿਆ। ਜੋ 2022 ਤੋਂ ਪਹਿਲਾਂ ਬੋਲਦੇ ਸੀ, ਉਸ ਤੋਂ ਹੁਣ ਅਲੱਗ ਹੀ ਦੇਖਣ ਲੱਗ ਪਏ ਨੇ। ਯਾਨੀ ਕਿ ਕੱਲ੍ਹ 15 ਅਗਸਤ ਸੀ ਤੇ 15 ਅਗਸਤ ਨੂੰ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ, ਅਲੱਗ-ਅਲੱਗ ਸਟੇਟਾਂ ਵਿੱਚ ਝੰਡੇ ਲਹਿਰਾਏ ਗਏ ਸੀ, ਆਜ਼ਾਦੀ ਦਿਵਸ ਮਨਾਇਆ ਗਿਆ ਸੀ। ਤੇ ਕੱਲ੍ਹ ਜਦੋਂ ਇਹ ਸਪੀਚ, ਯਾਨੀ ਕਿ ਭਾਸ਼ਣ ਦੇ ਰਿਹਾ ਸੀ, ਤਾਂ ਹਜ਼ਾਰਾਂ ਦਾ ਇਕੱਠ ਸੀ। ਪਰ ਮੈਂ ਉੱਥੇ ਇੱਕ ਗੱਲ ਦੇਖ ਕੇ ਹੈਰਾਨ ਰਹਿ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਇੰਨਾ ਹੀ ਖਤਰਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੀ ਪੁਲਿਸ ਤੋਂ ਵਿਸ਼ਵਾਸ ਨਹੀਂ ਗਾ ਜਾਂ ਉਹੀ ਲੋਕਾਂ ਤੋਂ ਵਿਸ਼ਵਾਸ ਨਹੀਂ ਜਿਨ੍ਹਾਂ ਨੇ 2022 ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ 92 ਐਮਐਲਏ ਦਿੱਤੇ ਤੇ ਮੁੱਖ ਮੰਤਰੀ ਪੰਜਾਬ ਦਾ ਬਣਾਇਆ। ਕੀ ਇਹ ਪੰਜਾਬ ਦਾ ਮੁੱਖ ਮੰਤਰੀ ਉਹੀ ਹੈ ਜੋ ਕਿ 2022 ਤੋਂ ਪਹਿਲਾਂ ਬਾਦਲਾਂ ਨੂੰ, ਕੈਪਟਨ ਵਰਗਿਆਂ ਨੂੰ ਕਹਿੰਦਾ ਸੀ ਕਿ ਜੇਕਰ ਇਹਨਾਂ ਨੇ ਚੰਗੇ ਕੰਮ ਕੀਤੇ ਹੋਣਗੇ ਤਾਂ ਹੀ ਜਨਤਾ ਵਿੱਚ ਜਾਣਗੇ, ਨਹੀਂ ਤਾਂ ਇਹ ਮੁਰਗੀ ਖਾਨਾ ਖੋਲ੍ਹ ਲੈਣ, ਜੇ ਇਹਨਾਂ ਨੂੰ ਇੰਨਾ ਹੀ ਡਰ ਹੈ, ਇੰਨੀ ਪੁਲਿਸ ਰੱਖੀ ਫਿਰਦੇ ਨੇ। ਪਰ ਮੁੱਖ ਮੰਤਰੀ ਜੀ, ਤੁਹਾਡੀ ਪੁਲਿਸ ਉਹਨਾਂ ਨਾਲੋਂ ਵੀ ਜ਼ਿਆਦਾ ਹੈ, ਤੁਹਾਡੇ ਕਾਫਲੇ ਉਹਨਾਂ ਨਾਲੋਂ ਹੀ ਵੱਡੇ ਨੇ, ਪਰ ਉਹਨਾਂ ਨੇ ਕਦੇ ਤੇਰੇ ਵਾਂਗੂ ਇਹ ਨਹੀਂ ਕੀਤਾ ਸੀ ਕਿ ਭਾਸ਼ਣ ਬੁਲਟ ਪ੍ਰੂਫ ਸ਼ੀਲਡ ਵਿੱਚ ਦਿੱਤਾ ਹੋਵੇ, ਸ਼ੀਲਡ ਵਿੱਚ ਦਿੱਤਾ ਹੋਵੇ। ਪਰ ਮੈਂ ਤੁਹਾਡੀ ਕੱਲ੍ਹ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਤੁਸੀਂ ਭਾਸ਼ਣ ਦੇ ਰਹੇ ਸੀ, ਇੱਕ ਬੁਲਟ ਪ੍ਰੂਫ ਸ਼ੀਲਡ ਸੀ, ਪਰ ਉੱਥੇ ਉਹੀ ਲੋਕ ਸੀ ਜਿਨ੍ਹਾਂ ਤੁਹਾਨੂੰ 2022 ਵਿੱਚ ਮੁੱਖ ਮੰਤਰੀ ਬਣਾਇਆ। ਉਹੀ ਪੁਲਿਸ ਹੈਗੀ ਏ ਜਿਹੜੀ ਤੁਹਾਡੇ ਅੰਡਰ ਚੱਲਦੀ ਏ, ਪਰ ਖਤਰਾ ਕਿਸ ਤੋਂ ਸੀ? ਤੇ ਲਾਲ ਕਿਲੇ ਤੇ ਨਰਿੰਦਰ ਮੋਦੀ ਜੀ ਝੰਡਾ ਉਹਨਾਂ ਨੇ ਵੀ ਲਹਿਰਾਇਆ ਸੀ, ਪਰ ਉਹ ਇੱਕ ਆਮ ਜਨਤਾ ਵਾਂਗੂ, ਆਮ ਪ੍ਰਧਾਨ ਮੰਤਰੀ ਜਿਵੇਂ ਪਹਿਲਾਂ ਖੜ੍ਹਦੇ ਸੀ, ਉਸੇ ਤਰ੍ਹਾਂ ਹੀ ਖੜ੍ਹੇ ਸੀ। ਉਹਨਾਂ ਨੂੰ ਖਤਰਾ ਨਹੀਂ, ਪਰ ਤੁਹਾਨੂੰ ਕੀ ਪੰਜਾਬ ਦੇ ਵਿੱਚ ਕੁਝ ਖਤਰਾ ਦਿਖਦਾ ਹੈ ਕਿ ਆਪਣਾ ਪੰਜਾਬ ਦੇ ਵਿੱਚ ਕਾਨੂੰਨ ਅਵਸਥਾ ਸਹੀ ਨਹੀਂ ਹੈ, ਕਿ ਲਾਅ ਐਂਡ ਆਰਡਰ ਸਹੀ ਨਹੀਂ ਹੈ, ਕਿ ਆਪਾਂ ਨੂੰ ਵਿਸ਼ਵਾਸ ਨਹੀਂ ਆਪਣੀ ਪੁਲਿਸ ਤੇ, ਕਿ ਆਮ ਆਪਣੇ ਲੋਕਾਂ ਤੇ? ਤੁਸੀਂ ਕਹਿੰਦੇ ਸੀ ਆਮ ਜਨਤਾ ਦਾ ਮੈਂ ਮੁੱਖ ਮੰਤਰੀ ਹਾਂ, ਪਰ ਹੁਣ ਕੀ ਹੋ ਗਿਆ? ਤੇ ਤੁਸੀਂ ਲੋਕਾਂ ਨੂੰ ਸਲਾਹਾਂ ਦਿੰਦੇ ਸੀ ਇਹਨਾਂ ਲੀਡਰਾਂ ਨੂੰ ਵੀ ਇਹਨਾਂ ਮੁਰਗੀ ਖਾਨਾ ਖੋਲ੍ਹ ਲਓ, ਪਰ ਅਸੀਂ ਤਾਂ ਇਹਨਾਂ ਨੂੰ ਵਿਹਲੇ ਕਰਤਾ। 2022 ਵਿੱਚ ਤੈਨੂੰ ਵੋਟਾਂ ਪਾਈਆਂ, 19 ਵਿੱਚ ਪਾਈਆਂ, 17 'ਚ ਪਾਈਆਂ, ਪਰ ਹੁਣ ਉਹ ਤਾਂ ਵਿਚਾਰੇ ਆਪੋ ਆਪਣੇ ਕੰਮ ਲੱਗੇ ਹੋਏ ਨੇ। ਉਹ ਤੇਰੇ ਵਾਂਗੂ ਡਰਦੇ ਨਹੀਂ ਸੀ, ਉਹ ਜਨਤਾ ਵਿੱਚ ਜਾਂਦੇ ਸੀ, ਪਰ ਹੁਣ ਤੁਸੀਂ ਆਪ ਹੀ ਉਹ ਕੰਮ ਕਰਨ ਲੱਗ ਗਏ ਹੋ ਜਿਹੜੇ ਉਹਨਾਂ ਨੇ ਨਹੀਂ ਵੀ ਕੀਤੇ ਸੀ, ਉਸ ਤੋਂ ਜ਼ਿਆਦਾ। ਹੁਣ ਦੋਸਤੋ, ਤੁਸੀਂ ਦੱਸੋ ਬਈ ਇਹ ਕੀ ਮੁੱਖ ਮੰਤਰੀ ਆਮ ਕਰਦਾ ਹੈ ਜਾਂ ਹੁਣ ਖਾਸ ਕਰਦਾ ਹੈ?